ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋ, ਵਧੀਆ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ। ਲੋ ਜੀ, ਮੈਂ ਇੱਕ ਛੋਟਾ ਜਿਹਾ ਬਲੌਗ ਪਾਉਣ ਲੱਗੀ ਹਾਂ, ਉਹ ਮੈਂ ਹੁਣੀ ਪਾਉਂਗੀ। ਜਿਹੜਾ ਆਪਣਾ ਡੇਲੀ ਦਾ ਬਲੌਗ ਆ, ਉਹ ਆਪਣਾ ਰਾਤ ਨੂੰ ਆਏਗਾ। ਮੈਂ ਇਹ ਛੋਟਾ ਜਿਹਾ ਜਿਹੜਾ ਬਲੌਗ ਪਾਉਣ ਲੱਗੀ ਹਾਂ ਨਾ, ਇਹ ਮੈਂ ਇਸ ਕਰਕੇ ਪਾਉਣ ਲੱਗੀ ਹਾਂ, ਪਲੀਜ਼ ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਹੱਥ ਬੰਨ੍ਹ ਕੇ ਬਾਰ-ਬਾਰ ਰਿਕੁਐਸਟ ਹੈ, ਪਲੀਜ਼ ਮੇਰੇ ਤੇ ਨਾ ਉਧਾਰ ਬੈੱਡ ਸ਼ੀਟਾਂ ਜਾਂ ਉਹ ਨਾ ਮੰਗਵਾਓ। ਪਤਾ ਕਿਆ ਹੈ ਜੀ, ਮਤਲਬ ਕਿ ਮੈਂ ਕਿਸੇ ਨਾਲ ਨਾ ਉਧਾਰ ਨਹੀਂ ਕਰਦੀ। ਮੈਂ ਬਹੁਤ ਜ਼ਿਆਦਾ ਮਿਡਲ ਕਲਾਸ ਚੋਂ ਆ, ਬਹੁਤ ਜ਼ਿਆਦਾ ਮਿਡਲ ਕਲਾਸ ਚੋਂ। ਮੈਨੂੰ ਪਤਾ ਕਿ ਮੈਂ ਆਪਣਾ ਕਿਵੇਂ ਡੰਗ ਸਾਰ ਰਹੀ ਹਾਂ। ਮੇਰੇ ਹਸਬੰਡ ਦੀ ਮਤਲਬ ਕਿ ਲੱਗੇ ਹੋਏ ਆ, ਇੰਨੀ ਤਨਖਾਹ ਘੱਟ ਹੈ ਕਿ ਉਸ ਤਨਖਾਹ ਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਕਰ ਰਹੀ ਹਾਂ। ਮੈਂ ਬਿਲਕੁਲ ਸੱਚ ਬੋਲ ਰਹੀ ਹਾਂ। ਅਗਰ ਮੈਂ ਫੁਕਰੀ ਹੋਵਾਂ ਨਾ, ਤਾਂ ਮੈਂ ਕਹਾਂ, ਨਹੀਂ ਜੀ, ਮੇਰੇ ਹਸਬੰਡ ਦੀ ਤਨਖਾਹ ਤਾਂ ਬਹੁਤ ਜ਼ਿਆਦਾ ਹੈ, ਮੇਰੇ ਹਸਬੰਡ ਦੀ ਸੈਲਰੀ ਤਾਂ ਬਹੁਤ ਜ਼ਿਆਦਾ ਹੈ। ਮੈਨੂੰ ਪਤਾ ਹੈ, ਮੈਂ ਜਿਸ ਦਿਨ, ਮਤਲਬ ਕਿ ਜਿਸ ਦਿਨ ਦੇ ਅਸੀਂ ਅਲੱਗ ਹੋਏ ਆ, ਪਹਿਲਾਂ ਅਸੀਂ ਇਕੱਠੇ ਸੀ। ਚਲੋ ਇਹਦੇ ਪਾਪਾ ਉਦੋਂ ਮੰਮੀ ਡੈਡੀ ਨੂੰ ਦਿੰਦੇ ਹੁੰਦੇ ਸੀ, ਜੋ ਵੀ ਕਮਾਉਂਦੇ ਸੀ, ਉਹ ਆਪਣੇ ਕੋਲੋਂ ਹੀ ਸਾਰਾ ਕੁਝ ਕਰਦੇ ਸੀ। ਕਿਵੇਂ ਹੈਂਡਲ ਕਰਦੇ ਸੀ, ਕਿਵੇਂ ਨਹੀਂ, ਮੈਨੂੰ ਨਹੀਂ ਪਤਾ। ਪਰ ਮੈਂ ਕੰਮ ਕਰਦੀ ਸੀ ਸਾਰੇ ਘਰ ਦਾ ਤੇ ਮਤਲਬ ਕਿ ਖਾਣਾ ਬਣਾਉਂਦੀ ਸੀ। ਮੈਨੂੰ A to Z ਸਾਰਾ ਸਮਾਨ ਚੁੱਲ੍ਹੇ ਤੇ ਮਿਲਦਾ ਹੁੰਦਾ ਸੀ। ਹੁਣ ਮੈਨੂੰ ਆਪ ਨੂੰ ਕਰਨਾ ਪੈਂਦਾ। ਪਰ ਇਹ ਗੱਲ ਤਾਂ ਬਿਲਕੁਲ ਸੱਚ ਹੈ, ਜਦੋਂ ਆਪ ਤੇ ਪੈਂਦੀ ਹੈ, ਪਤਾ ਉਦੋਂ ਲੱਗਦਾ ਹੁੰਦਾ। ਪਰ ਮੈਂ ਬਹੁਤ ਮਿਡਲ ਕਲਾਸ 'ਚ ਹਾਂ, ਮੈਨੂੰ ਪਤਾ ਕਿ ਮੈਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰ ਰਹੀ ਹਾਂ, ਠੀਕ ਹੈ ਨਾ ਜੀ। ਪਰ ਮੈਂ ਮਿਹਨਤ ਕਰ ਰਹੀ ਹਾਂ, ਕਿਸੇ ਨਾਲ ਬੇਈਮਾਨਾ ਨਹੀਂ ਕਰ ਰਹੀ ਹੈਗੀ। ਅਗਰ ਤੁਹਾਡੇ ਕੋਲ ਪੂਰੀ ਪੇਮੈਂਟ ਇਕੱਠੀ ਹੈਗੀ ਆ, ਪਲੀਜ਼ ਤਾਂ ਕਰਕੇ ਮੇਰੇ ਕੋਲੋਂ ਬੈੱਡ ਸ਼ੀਟਾਂ ਤੁਸੀਂ ਮੰਗਵਾਓ। ਅਦਰਵਾਈਜ਼ ਤੁਹਾਡੇ ਕੋਲ ਨਹੀਂ ਹੈਗੀ ਪੇਮੈਂਟ ਤਾਂ ਕੋਈ ਗੱਲ ਨਹੀਂ ਜੀ, ਮੈਨੂੰ ਵੀ ਕੋਈ ਕਾਹਲੀ ਨਹੀਂ ਹੈਗੀ। ਤਾਂ ਤੁਸੀਂ ਮੇਰੇ ਤੋਂ ਨਾ ਇੰਨੀਆਂ ਜਲਦੀ ਬੈੱਡ ਸ਼ੀਟਾਂ ਨਾ ਮੰਗਵਾਓ। ਮੰਗਵਾਓ, ਮੈਂ ਤਾਂ ਖੁਦ ਕਹਿੰਦੀ ਆ, 50 ਮੰਗਵਾਓ, 100 ਮੰਗਵਾਓ, 10 ਮੰਗਵਾਓ। ਜੇ ਕੋਈ ਮੈਨੂੰ ਸਗੋਂ ਦੋ ਦਾ ਆਰਡਰ ਹੁੰਦਾ, ਮੈਨੂੰ ਇਹ ਹੁੰਦਾ ਜੀ ਅਗਲਾ ਪੰਜ ਮੰਗਵਾ ਲਵੇ। ਮੈਂ ਆਪਣੀ ਖੁਸ਼ੀ ਤੋਂ ਵੀ ਐਕਸਟਰਾ ਪਾਉਣ ਦੀ ਸੋਚਦੀ ਹਾਂ, ਪਰ ਮੈਂ ਸੋਚਦੀ ਹਾਂ ਵੀ ਚਲੋ ਰਹਿਣ ਦਿੰਦੀ ਹਾਂ, ਪਤਾ ਨਹੀਂ ਅਗਲੇ ਕੋਲ ਇੰਨੀ ਪੇਮੈਂਟ ਹੋਏਗੀ, ਪਤਾ ਨਹੀਂ ਨਹੀਂ ਹੋਏਗੀ। ਪਰ ਪਲੀਜ਼ ਮੇਰੇ ਨਾਲ ਨਾ ਉਧਾਰ ਨਾ ਕਰੋ। ਮੈਨੂੰ ਟਾਈਮ ਟੂ ਟਾਈਮ ਪਹਿਲਾਂ ਪੇਮੈਂਟ, ਮੈਂ ਪਹਿਲਾਂ ਪੇਮੈਂਟ ਲਊਂਗੀ, ਬਾਅਦ ਚ ਸਮਾਨ ਘੱਲੂੰਗੀ। ਮੈਂ ਬਿਨਾਂ ਪੇਮੈਂਟ ਲਏ ਕਿਸੇ ਨੂੰ ਸਮਾਨ ਨਹੀਂ ਪਾਉਂਗੀ। ਮੈਨੂੰ ਪਤਾ ਕਿ ਮੈਂ ਕਿਸ ਤਰ੍ਹਾਂ ਕਰ ਰਹੀ ਹਾਂ। ਮੈਂ ਬੇਈਮਾਨਾ ਕਿਸੇ ਨਾਲ ਨਹੀਂ ਕਰ ਰਹੀ ਹੈਗੀ। ਸਮਾਨ ਸਭ ਦਾ ਪਹੁੰਚੇਗਾ, A to Z। ਜਿਸ ਚੀਜ਼ ਦੀ ਲਿਸਟ ਆਈ ਆ ਬਣ ਕੇ ਪਿੱਛੋਂ, ਉਹੀ ਲਿਸਟ ਆਪਾਂ ਸਮਾਨ ਦੀ ਭੇਜਾਂਗੇ। ਤੇ ਪਰ ਮੈਂ ਬਹੁਤ ਗਰੀਬ ਹਾਂ ਜੀ, ਮੈਂ ਬਿਲਕੁਲ ਸੱਚ ਕਹਿ ਰਹੀ ਹਾਂ, ਮੈਂ ਬਹੁਤ ਗਰੀਬ ਹਾਂ। ਮੈਨੂੰ ਪਤਾ ਮੈਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਕਰ ਰਹੀ ਹਾਂ, ਠੀਕ ਹੈ ਨਾ? ਕਿਉਂਕਿ ਹਜੇ ਮੇਰਾ YouTube ਦੀ ਅਰਨਿੰਗ ਮੈਨੂੰ ਨਹੀਂ ਹੋਣ ਲੱਗੀ। ਜਿਸ ਦਿਨ ਮੈਨੂੰ YouTube ਦੀ ਅਰਨਿੰਗ ਹੋਣ ਲੱਗ ਗਈ।
ਮੰਮੀ, ਥੁੱਕ ਮਾਰ ਲਗਾ ਰਹਾ।
ਨਹੀਂ ਪੁੱਤ, ਹਟ ਜਾ। ਤੇ ਫਿਰ ਮੈਂ ਕਦੇ ਵੀ ਨਾ ਡੋਲੂੰਗੀ ਨਹੀਂ। ਡੋਲਦੀ ਤਾਂ ਮੈਂ ਹੁਣ ਵੀ ਨਹੀਂ, ਜਿਗਰਾ ਤਾਂ ਮੇਰਾ ਹੁਣ ਵੀ ਬਹੁਤ ਵੱਡਾ ਹੈ, ਇਹ ਗੱਲ ਤਾਂ ਮੈਂ ਪੂਰੇ ਉਹਦੇ ਨਾਲ ਕਹਿ ਰਹੀ ਹਾਂ। ਪਰ ਮਤਲਬ ਕਿ ਨਾ ਗੱਲ ਇਹ ਹੈ ਕਿ ਮੈਂ ਮਤਲਬ ਕਿ ਨਾ ਬਹੁਤ ਮਿਡਲ ਕਲਾਸ ਚੋਂ ਆ, ਮੈਂ ਕਿਸੇ ਨੂੰ ਬੈੱਡ ਸ਼ੀਟਾਂ ਜਾਂ ਬਰਤਨ ਉਧਾਰ ਨਹੀਂ ਦੇ ਸਕਦੀ। ਮੈਨੂੰ ਪੇਮੈਂਟ ਪਹਿਲਾਂ ਚਾਹੀਦੀ ਹੈ। ਪਲੀਜ਼ ਪੇਮੈਂਟ ਮੈਨੂੰ ਪਹਿਲਾਂ ਪਾਓ, ਨਾਲ ਦੀ ਨਾਲ ਆਰਡਰ ਦਿਓ, ਨਾਲ ਦੀ ਨਾਲ ਹੀ ਮੈਨੂੰ ਪੇਮੈਂਟ ਪਾਓ। ਜਿਹਨੇ ਕਿਸੇ ਨੇ ਬਲਕ 'ਚ ਸਮਾਨ ਲੈਣਾ, ਉਹ ਮੈਨੂੰ ਪਹਿਲਾਂ ਹਾਫ ਪੇਮੈਂਟ ਪਾਓ, ਹਾਫ ਪੇਮੈਂਟ ਜਦੋਂ ਉਹਨਾਂ ਦਾ ਸਮਾਨ ਸਾਰਾ ਰੈਡੀ ਹੋ ਜਾਵੇ ਉਦੋਂ, ਜਦੋਂ ਮੰਗਵਾਉਣਾ ਹੋਵੇ। ਪਰ ਅਸੀਂ ਪਹਿਲਾਂ ਪੇਮੈਂਟ ਪਵਾਵਾਂਗੇ, ਨਾਲ ਦੀ ਨਾਲ ਉਦੋਂ ਹੀ ਉਸੇ ਟਾਈਮ ਡਿਲੀਵਰੀ ਕਰਾਂਗੇ। ਠੀਕ ਹੈ ਜੀ। ਆਹ ਮੇਰੀ ਅੱਜ ਦੀ ਇੰਨੀ ਕੁ ਸ਼ਾਰਟ ਰਹੇਗੀ। ਤੇ ਬਾਕੀ ਜਿਹੜੀਆਂ ਭੈਣਾਂ ਬਹੁਤ ਜ਼ਿਆਦਾ ਸਮਾਨ ਦਾ ਮੈਨੂੰ ਮਤਲਬ ਕਿ ਕਮੈਂਟਸ ਕਰਕੇ ਪੁੱਛ ਰਹੀਆਂ ਨੇ, ਤਾਂ ਉਹ ਫੋਨ ਕਰ ਲਿਆ ਕਰੋ ਪਲੀਜ਼। ਕਮੈਂਟ the reply ਵੀ ਮੈਂ ਦੇ ਦੇਣੀ ਹੈ ਵੈਸੇ ਤਾਂ, ਪਰ ਨਾ ਤੁਸੀਂ ਪਲੀਜ਼ ਮੈਨੂੰ ਕਾਲ ਕਰੋ। ਬਾਕੀ ਕੰਫਰਟਰ ਦਾ ਮੈਨੂੰ ਕਈ ਭੈਣਾਂ ਨਾ ਜਰਮਨੀ ਤੋਂ ਕੰਫਰਟਰ ਦਾ ਪੁੱਛ ਰਹੀਆਂ ਨੇ। ਹਾਂਜੀ, ਮੇਰੇ ਕੋਲ ਬਹੁਤ ਸੋਹਣੇ ਕੰਫਰਟਰ ਹੈਗੇ ਆ, ਡਬਲ ਦੇ ਵੀ ਹੈਗੇ, ਸਿੰਗਲ ਦੇ ਵੀ ਹੈਗੇ। ਉਹਦੇ ਚ ਲਾਈਟ ਲਾਈਟ ਕਲਰ, ਇੰਨੇ ਪਿਆਰੇ ਪਿਆਰੇ ਫਲਾਵਰ, ਸਭ ਕੁਝ ਹੈਗਾ। ਤੁਸੀਂ ਮੈਨੂੰ ਕਾਲ ਕਰੋ ਤੇ ਫਿਰ ਆਪਾਂ ਗੱਲ ਕਰਦੇ ਹਾਂ, ਠੀਕ ਹੈ ਜੀ। ਲੋ ਜੀ, ਬਲੌਗ the and ਮੈਂ ਇੱਥੇ ਹੀ ਕਰੂੰਗੀ। ਐਂਡ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਤੇ ਜੋ ਨਵੇਂ ਆ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ। 3000 ਸਬਸਕ੍ਰਾਈਬਰ ਕਿਹਾ ਸੀ ਤੁਹਾਨੂੰ ਵੀਰਵਾਰ ਤੱਕ, ਤੁਸੀਂ ਉਹ ਵੀ ਨਹੀਂ ਕੀਤੇ ਹੈਗੇ। ਪਲੀਜ਼ ਹੁਣ 2000 ਤਾਂ ਫਟਾਫਟ ਕਰਵਾ ਦਿਓ, ਬਸ ਨੇੜੇ ਲੱਗਣ ਵਾਲੀ ਗੱਲ ਹੁੰਦੀ ਜਾ ਰਹੀ ਹੈ, ਤਾਂ ਪਲੀਜ਼ ਉਹ ਵੀ ਕਰਵਾਓ। ਤੇ ਵਿਊਜ਼ ਵੀ ਫਟਾਫਟ ਹੋਰ ਹੋਰ ਜਲਦੀ ਜਲਦੀ, ਮਤਲਬ ਕਿ ਅੱਗੇ ਅੱਗੇ ਸ਼ੇਅਰ ਕਰੋ ਤਾਂ ਵਿਊਜ਼ ਵੀ ਅੱਛੇ ਅੱਛੇ ਫਟਾਫਟ ਜਲਦੀ ਜਲਦੀ ਆਣਗੇ, ਠੀਕ ਹੈ ਜੀ। ਤਾਂ ਪਰ ਸ਼ੇਅਰ ਕਰੋ ਵੀਡੀਓ ਨੂੰ, ਪੂਰੀ ਵੀਡੀਓ ਵਾਚ ਕਰੋ। ਹਾਂਜੀ, ਮੈਂ ਤਾਂ ਆਪੇ ਕਹਿ ਰਹੀ ਹਾਂ ਕਿ ਮੇਰੀ ਫਟਾਫਟ YouTube ਦੀ ਅਰਨਿੰਗ ਆਵੇ, ਫਿਰ ਮੈਂ ਸਾਰੇ ਭੈਣ ਭਰਾ ਜਿਹੜੇ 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 ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ YouTube ਤੇ, ਉਹਨਾਂ ਦੀ ਅਰਨਿੰਗ ਹੋ ਰਹੀ ਹੈ, ਮੈਂ ਵੀ ਉਹਨਾਂ ਦੇ ਬਰਾਬਰ ਰਲਾਂ। ਪਰ ਕੋਈ ਗੱਲ ਨਹੀਂ, ਮੈਂ ਮਿਹਨਤ ਦੇ ਰਸਤੇ ਲੱਗੀ ਹੋਈ ਹਾਂ। ਮੈਨੂੰ ਵੀ ਉਮੀਦ ਹੈ ਕਿ ਪਰਮਾਤਮਾ, ਬਾਕੀ ਮੈਨੂੰ ਬਹੁਤ ਜ਼ਿਆਦਾ ਭੈਣਾਂ ਬਲੈਸਿੰਗਸ ਦਿੰਦੀਆਂ ਨੇ ਕਿ ਤੂੰ ਮੋਨਿਕਾ ਵਾਕਈ ਕਿਸੇ ਦਿਨ ਬਹੁਤ ਤਰੱਕੀ ਕਰੇਂਗੀ। ਜਦ ਮੈਨੂੰ ਇੰਨੀਆਂ ਭੈਣਾਂ ਦੀ ਮਤਲਬ ਕਿ ਆਸ਼ੀਰਵਾਦ ਮਿਲ ਰਿਹਾ ਤਾਂ ਮੈਂ ਜ਼ਰੂਰ ਪਹੁੰਚੂਗੀ। ਬਾਕੀ ਮੈਂ ਮਿਹਨਤ ਤੋਂ ਡਰਦੀ ਕੋਈ ਨਹੀਂ, ਮਿਹਨਤ ਦੇ ਰਸਤੇ ਤੇ ਚੜ੍ਹੀ ਪਈ ਹਾਂ। ਮੈਨੂੰ ਜਿੱਥੇ ਮਰਜ਼ੀ, ਕਿਹੜੇ ਮਰਜ਼ੀ ਖੂਹ 'ਚ ਉਤਰਨਾ ਪਵੇ, ਮੈਂ ਜ਼ਰੂਰ ਉਤਰੂੰਗੀ। ਮੈਂ ਕਿਸੇ ਦੇ ਰੋਕੇ ਤੇ ਮਿਹਨਤ ਦੇ ਰਸਤੇ ਤੇ ਨਹੀਂ ਰੁਕੂੰਗੀ, ਠੀਕ ਹੈ ਨਾ ਜੀ। ਮੈਂ ਵੀ ਆਪਣੇ ਬੱਚੇ ਪਾਲਣੇ ਆ। ਮੇਰੇ ਹਜੇ ਸਿਰਫ ਇੱਕ ਬੰਦਾ ਹੀ ਕਮਾਉਣ ਵਾਲਾ ਹੈ ਤੇ ਮੇਰਾ ਪੂਰਾ ਪਰਿਵਾਰ ਖਾਣ ਵਾਲਾ ਸੀ, ਚਾਰੇ ਜਾਣੇ ਇੱਕੋ ਸਾਰ ਦੇ ਖਾਣ ਵਾਲੇ ਆ। ਤੇ ਬਹੁਤ ਮਤਲਬ ਕਿ ਮੇਰੇ ਹਸਬੰਡ ਦੀ ਸੈਲਰੀ ਬਹੁਤ ਥੋੜ੍ਹੀ ਹੈ, ਜਿਹਦੇ ਨਾਲ ਸਾਡਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਜੀ ਘਰ ਦਾ। ਤੇ ਪਲੀਜ਼, ਪਰ ਮੈਂ ਇਸੀ ਕਰਕੇ ਕਹਿੰਦੀ ਆ ਕਿ ਸਮਾਨ ਜ਼ਿਆਦਾ ਤੇ ਜ਼ਿਆਦਾ ਮੰਗਵਾਓ, ਪਰ ਪੇਮੈਂਟ ਮੈਨੂੰ ਪਹਿਲਾਂ ਪਾਓ, ਠੀਕ ਹੈ ਜੀ।